ਤਰਨਤਾਰਨ ਜ਼ਿਮਨੀ ਚੋਣ ਦੇ ਹੈ, ਉਹ ਇਹਨਾਂ ਦੇ ਛੋਟੇ ਭਾਈ ਸਾਹਿਬ ਹੈਗੇ ਹੈ ਤੇ ਵੱਡੇ ਭਾਈ ਸਾਹਿਬ ਸੰਦੀਪ ਸਿੰਘ ਉਹ ਜੇਲ੍ਹ ਦੇ ਵਿੱਚ ਹੈਗੇ ਹੈ ਤੇ ਉਹ ਇਹ election ਲੜਨਗੇ। ਇਹ ਸਾਰੀਆਂ ਪਾਰਟੀਆਂ ਨੂੰ ਮੁਤਫਿਕ ਕਰਕੇ ਅਸੀਂ ਇਸ ਪਰਿਵਾਰ ਨੂੰ ਅੱਗੇ ਲਾਇਆ, ਕਿਉਂ ਕਰਕੇ ਇਸ ਪਰਿਵਾਰ ਦੀ ਕੁਰਬਾਨੀ ਬਹੁਤ ਜ਼ਿਆਦਾ ਹੈ। ਜਿਹੜੀ ਮੁਹਿੰਮ ਸੈਂਟਰ ਮੋਦੀ ਬੀਜੇਪੀ ਆਰਐਸਐਸ ਨੇ ਸ਼ੁਰੂ ਕੀਤੀ ਹੈ ਕਿ ਬਾਹਰ ਦੇ ਮੁਲਕਾਂ ਦੇ ਵਿੱਚ ਵੀ ਜਿਹੜੇ ਸਿੱਖ ਖਾਲਿਸਤਾਨ ਦੀ ਗੱਲ ਕਰਦੇ ਹੈ ਉਹਨਾਂ ਨੂੰ ਮਰਵਾ ਦਿਓ, ਜਿਵੇਂ ਕੈਨੇਡਾ ਦੇ ਵਿੱਚ ਤਿੰਨ ਮਰਵਾ ਦਿੱਤੇ ਹੈ, ਫਿਰ ਯੂਕੇ ਦੇ ਵਿੱਚ ਇੱਕ ਮਰਵਾ ਦਿੱਤਾ ਹੈਗਾ ਖੰਡਾ ਸਾਹਿਬ, ਫਿਰ ਪਾਕਿਸਤਾਨ ਦੇ ਵਿੱਚ ਦੋ ਮਰਵਾਤੇ ਹੈ ਤੇ ਅਮਰੀਕਾ ਦੇ ਵਿੱਚ ਕੋਸ਼ਿਸ਼ ਕੀਤੀ ਹੈ ਮੋਦੀ ਦੀ ਸਰਕਾਰ ਨੇ ਕਿ ਜਿਹੜੇ ਪੰਨੂ ਸਾਹਿਬ ਹੈ, ਅਮਰੀਕਨ ਸਿਟੀਜ਼ਨ ਨੇ, ਉਹਨਾਂ ਨੂੰ ਮਰਵਾਉਣ ਦੀ ਕੋਸ਼ਿਸ਼ ਕੀਤੀ, ਪਰ ਅਮਰੀਕਾ ਦੀ ਇੰਟੈਲੀਜੈਂਸ ਨੂੰ ਪਹਿਲਾਂ ਪਤਾ ਲੱਗ ਗਿਆ ਤੇ ਉਹਨਾਂ ਨੇ ਫੜੋ ਫੜਾਈ ਕਰ ਲਈ। ਤੇ ਬਾਅਦ ਦੇ ਵਿੱਚ ਜਦੋਂ ਗੱਲਬਾਤ ਅਮਰੀਕਾ ਦੇ ਨਾਲ ਹੋਈ, ਇੱਕ ਰੌ ਦਾ ਅਫਸਰ ਜਿਹੜਾ ਸੀ ਆਰ ਪੀ ਵੱਲੋਂ ਰੌ 'ਚ ਗਿਆ ਸੀ ਯਾਦਵ, ਉਹਦਾ ਨਾਂ ਪ੍ਰਚਲਿਤ ਹੋਇਆ, ਪਰ ਉਹ ਤਾਂ ਬਹੁਤ ਛੋਟਾ ਅਫਸਰ ਹੈ। ਹੁਣ ਗੱਲ ਕੀ ਹੈ ਕਿ ਜਿਹੜੇ ਪੈਸੇ ਪੰਨੂ ਸਾਹਿਬ ਨੂੰ ਮਰਵਾਉਣ ਦੇ ਲਈ ਦੇਣੇ ਸੀਗੇ, ਉਹ ਸੀਕ੍ਰੇਟ ਫੰਡ ਦੇ ਵਿੱਚੋਂ ਜਾਣੇ ਸੀਗੇ, ਕੈਬਨਿਟ ਸੈਕਟਰੀਏਟ ਤੋਂ ਤੇ ਰੌ ਤੋਂ। ਜਿਹੜੇ ਸੀਕ੍ਰੇਟ ਫੰਡ ਹੈ ਗਵਰਨਮੈਂਟ ਦੀ ਤੇ ਏਜੰਸੀਆਂ ਦੀ, ਇਹਦਾ ਆਡਿਟ ਨਹੀਂ ਹੁੰਦਾ। ਇਹਦੇ ਬਾਰੇ ਮੈਂ ਪਾਰਲੀਮੈਂਟ ਦੇ ਵਿੱਚ ਵੀ ਗੱਲ ਕੀਤੀ ਹੈ ਕਿ ਜਦੋਂ ਅਮਰੀਕਾ ਦੀ ਇੰਟੈਲੀਜੈਂਸ ਏਜੰਸੀ, ਬਰਤਾਨੀਆ ਦੀ ਇੰਟੈਲੀਜੈਂਸ ਏਜੰਸੀ ਪਾਰਲੀਮੈਂਟ ਨੂੰ ਰਿਸਪੌਂਸਿਬਲ ਹੈ, ਫਿਰ ਇੰਡੀਆ ਦੀਆਂ ਜਿਹੜੀਆਂ ਖੁਫੀਆ ਏਜੰਸੀਆਂ ਉਹ ਪਾਰਲੀਮੈਂਟ ਨੂੰ ਕਿਉਂ ਨਹੀਂ ਰਿਸਪੌਂਸਿਬਲ ਹੈਗੀਆਂ? ਤੇ ਜਿਹੜਾ ਉਹਨਾਂ ਦਾ ਖੁਫੀਆ ਫੰਡ ਹੈ, ਜੇ ਅਮਰੀਕਾ ਦੇ ਵਿੱਚ ਤੇ ਬਰਤਾਨੀਆ ਦੇ ਵਿੱਚ ਉਹਦੀ ਆਡਿਟ ਹੁੰਦੀ ਹੈ, ਫਿਰ ਇੱਥੇ ਹਿੰਦੁਸਤਾਨ ਦੇ ਵਿੱਚ ਉਹ ਸੀਕ੍ਰੇਟ ਫੰਡਸ ਦੀ ਆਡਿਟ ਕਿਉਂ ਨਹੀਂ ਹੁੰਦੀ?
ਪਰ ਅਜੇ ਤੱਕ ਸਾਨੂੰ ਜਵਾਬ ਨਹੀਂ ਮਿਲਿਆ, ਕਿਉਂ ਕਰਕੇ ਇੰਡੀਆ ਦੀ ਸਰਕਾਰ ਚਾਹੁੰਦੀ ਹੈ ਕਿ ਅਸੀਂ ਜਮਹੂਰੀਅਤ ਢੰਗ ਦੇ ਨਾਲ ਵਿੱਚ ਵੀ ਵਿਚਰੀਏ ਤੇ ਦੂਜੇ ਪਾਸੇ ਜਿਵੇਂ ਇਜ਼ਰਾਈਲ ਤੇ ਰੂਸ ਆਪਣੇ ਬਾਗੀਆਂ ਦੇ ਕਤਲ ਬਾਹਰ ਦੇ ਮੁਲਕਾਂ ਦੇ ਵਿੱਚ ਕਰਦਾ ਹੈ, ਉਸ ਤਰ੍ਹਾਂ ਅਸੀਂ ਕਰਦੇ ਰਹੀਏ। ਸੋ ਇਹ ਬਹੁਤ ਗੰਭੀਰ ਸਿਚੁਏਸ਼ਨ ਹੈ ਜਿਹਦੇ ਵਿੱਚ ਇਹਨਾਂ ਦੇ ਵੱਡੇ ਭਰਾ ਨੇ ਬਹੁਤ ਵੱਡਾ ਹਿੱਸਾ ਲਿਆ ਕਿ ਜਿਵੇਂ ਜਿਵੇਂ ਸੈਂਟਰ ਦੀ ਸਰਕਾਰ ਸਿੱਖਾਂ ਨੂੰ ਬੇਗੁਨਾਹ ਨੂੰ ਮਾਰੀ ਜਾਂਦੀ ਹੈ, ਤਾਂ ਫਿਰ ਸਿੱਖ ਆਪੋ ਆਪੇ ਉਹਦਾ ਨਤੀਜਾ ਕੱਢੀ ਜਾਂਦੇ ਹੈ। ਇਹ ਸਿੱਖਾਂ ਦਾ ਹਮੇਸ਼ਾ ਰਿਵਾਜ ਰਿਹਾ। ਹੁਣ ਤੁਹਾਨੂੰ ਚੰਗਾ ਨਹੀਂ ਲੱਗੂਗਾ, ਪਰ ਸਿੱਖਾਂ ਨੇ ਕਦੇ ਵੀ ਦਿੱਲੀ ਦੀ ਹਕੂਮਤ ਨੂੰ ਕਬੂਲ ਨਹੀਂ ਕੀਤਾ। ਜਦ ਦਾ ਸਿੱਖ ਧਰਮ ਨੇ ਜਨਮ ਲਿਆ ਗੁਰੂ ਨਾਨਕ ਸਾਹਿਬ ਦੇ ਵੇਲੇ ਤੋਂ, ਨਾ ਤਾਂ ਇਹ ਮੁਗਲਾਂ ਨੂੰ ਅਸੀਂ ਰੈਕਗਨਾਈਜ਼ ਕੀਤਾ। ਗੁਰੂ ਨਾਨਕ ਸਾਹਿਬ ਨੇ ਬਾਬਰ ਨੂੰ ਕਿਹਾ ਜਾਬਰ, ਤੇ ਅਸੀਂ ਉਸ ਨੂੰ ਮਾਨਤਾ ਨਹੀਂ ਦਿੱਤੀ। ਉਦੋਂ ਬਾਅਦ ਅਫਗਾਨ ਆਏ, ਉਹਨਾਂ ਦੇ ਰਾਜ ਦੇ ਖਿਲਾਫ ਵੀ ਅਸੀਂ ਲੜੇ ਤੇ ਅਹਿਮਦ ਸ਼ਾਹ ਅਬਦਾਲੀ ਨੂੰ ਸਿੱਖਾਂ ਨੇ ਗਹਿਲੀ ਇੱਕ ਪਿੰਡ ਹੈ ਬਰਨਾਲੇ ਦੇ ਕੋਲੇ, ਉੱਥੇ ਜਾ ਕੇ ਅਫਗਾਨ ਫੌਜ ਨੂੰ ਪੂਰੀ ਤਰ੍ਹਾਂ ਹਰਾਤਾ ਤੇ ਅਹਿਮਦ ਸ਼ਾਹ ਅਬਦਾਲੀ ਦੇ ਗੱਲ੍ਹਾਂ ਦੇ ਉੱਤੇ ਤੇ ਇੱਥੇ ਕੱਟ ਲੱਗ ਗਏ। ਤੇ ਅਹਿਮਦ ਸ਼ਾਹ ਅਬਦਾਲੀ ਜਦੋਂ ਅਫਗਾਨਿਸਤਾਨ ਗਿਆ, ਉਹਨੂੰ ਉਹਦੇ ਤੋਂ ਖਾਧਾ ਪੀਤਾ ਨਹੀਂ ਸੀ ਜਾਂਦਾ, ਕਿਉਂ ਕਰਕੇ ਉਹਨੂੰ ਕੈਂਸਰ ਹੋ ਚੁੱਕਿਆ ਸੀਗਾ ਤੇ ਉਹ ਇਸੇ ਤਰ੍ਹਾਂ ਹੀ ਤੜਫਦਾ ਹੋਇਆ ਮਰਿਆ। ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਅਫਗਾਨਾਂ ਤੋਂ ਬਾਅਦ ਇਹ ਰਾਜ ਆਇਆ ਅੰਗਰੇਜ਼ਾਂ ਦਾ, ਉਹ ਵੀ ਸਿੱਖਾਂ ਨੇ ਕਬੂਲ ਨਹੀਂ ਕੀਤਾ ਹੈਗਾ। ਹੁਣ ਜਿਹੜਾ ਹਿੰਦੂ ਰਾਜ ਹੈ, ਇਹਦੇ ਵਿੱਚ ਨਾ ਤਾਂ ਸਾਡੀਆਂ ਵੋਟਾਂ ਪਈਆਂ ਕਿ ਤੁਸੀਂ ਹਿੰਦੂ ਰਾਜ ਦੇ ਵਿੱਚ ਸ਼ਾਮਲ ਹੋਣਾ ਹੈ ਕਿ ਨਹੀਂ ਹੋਣਾ, ਨਾ ਅੰਗਰੇਜ਼ਾਂ ਨੇ ਸਾਨੂੰ ਪੁੱਛਿਆ ਕਿ ਤੁਸੀਂ ਹਿੰਦੂਆਂ ਦੇ ਨਾਲ ਰਹਿਣਾ ਹੈ ਕਿ ਨਹੀਂ ਰਹਿਣਾ। ਪਰ ਉੱਨੀ ਸੌ ਛਿਆਲੀ ਦੇ ਵਿੱਚ ਜਿਹੜੀ ਸਰਬਸੰਮਤੀ ਦੀ ਮੀਟਿੰਗ ਐਸ ਜੀ ਪੀ ਸੀ ਦੀ ਹੋਈ ਸੀ, ਉੱਥੇ ਕੁੱਕੜ ਸਾਹਿਬ ਇੱਕ ਮੈਂਬਰ ਸੀਗੇ ਐਸ ਜੀ ਪੀ ਸੀ ਦੇ, ਉਹਨਾਂ ਨੇ ਮਤਾ ਲਿਆਂਦਾ ਕਿ ਜਿਹੜਾ ਦਰਿਆ ਉੱਪਰ ਹੈਗਾ ਤੇ ਜਮਨਾ ਤੱਕ ਸਿੱਖ ਰਾਜ ਹੋਣਾ ਚਾਹੀਦਾ। ਉਹ ਜਿਹੜਾ ਮਤਾ ਸੀਗਾ ਉਹ ਸਰਬਸੰਮਤੀ ਦੇ ਨਾਲ ਮਾਸਟਰ ਤਾਰਾ ਸਿੰਘ ਸਾਰਿਆਂ ਨੇ ਪਾਸ ਕਰ ਦਿੱਤਾ। ਪਰ ਉਸ ਦੇ ਬਾਵਜੂਦ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ। ਇਹ ਤਾਂ ਨਹੀਂ ਮਿਲੀ ਕਿਉਂ ਕਰਕੇ ਸਾਡੇ ਲੀਡਰ ਕਾਂਗਰਸ ਦੇ ਨਾਲ ਫਲਰਟ ਕਰਦੇ ਸੀਗੇ ਤੇ ਗਾਂਧੀ ਤੇ ਨਹਿਰੂ ਨੇ ਮਾਸਟਰ ਤਾਰਾ ਸਿੰਘ ਨੂੰ ਕਿਹਾ ਕਿ ਤੁਸੀਂ ਹਿੰਦੂਆਂ ਨਾਲ ਰਲ ਜਾਓ, ਇੱਕ ਵਾਰੀ ਅਸੀਂ ਅੰਗਰੇਜ਼ ਕੱਢ ਦਿੱਤੇ ਤਾਂ ਫਿਰ ਤੁਹਾਨੂੰ ਇੱਕ ਖਿੱਤਾ ਦਿੱਤਾ ਜਾਊਗਾ ਜਿੱਥੇ ਤੁਸੀਂ ਆਜ਼ਾਦੀ ਦਾ ਮਾਣ ਮਾਣ ਸਕੋਗੇ। ਮੇਰੇ ਬਜ਼ੁਰਗ, ਮੇਰੇ ਫਾਦਰ ਉਸ ਵੇਲੇ ਉੱਨੀ ਸੌ ਸੈਂਤੀ ਦੇ ਵਿੱਚ ਮੈਂਬਰ ਲੈਜਿਸਲੇਟਿਵ ਅਸੈਂਬਲੀ ਲਾਹੌਰ ਦੇ ਐਮ ਐਲ ਏ ਸੀਗੇ। ਉਹ ਮਾਸਟਰ ਤਾਰਾ ਸਿੰਘ ਜੀ ਦੇ ਨਾਲ ਬਹੁਤ ਕਰੀਬ ਸੀ। ਉਹਨਾਂ ਨੇ ਜਾ ਕੇ ਕਿਹਾ ਕਿ ਮਾਸਟਰ ਜੀ, ਹੁਣ ਅੰਗਰੇਜ਼ਾਂ ਦਾ ਵੇਲਾ ਹੈ ਤੇ ਆਪਾਂ ਕੁਛ ਇਹਨਾਂ ਤੋਂ ਲੈ ਲਈਏ। ਤੇ ਮਾਸਟਰ ਜੀ ਤੋਂ ਮੇਰੇ ਫਾਦਰ ਛੋਟੇ ਸੀਗੇ, ਉਹ ਕਹਿੰਦੇ, ਮਾਸਟਰ ਜੀ ਕਹਿੰਦੇ, ਜੋਗਿੰਦਰ ਸਿਆਂ, ਅਸੀਂ ਅੰਗਰੇਜ਼ਾਂ ਨੂੰ ਕੱਢ ਲਈਏ, ਫਿਰ ਸਾਡੇ ਵੱਡੇ ਭਰਾ ਹਿੰਦੂ ਨੇ ਸਾਨੂੰ ਸਾਰਾ ਕੁਛ ਦੇ ਦੇਣਾ। ਮੇਰੇ ਬਜ਼ੁਰਗ ਮਾਸਟਰ ਜੀ ਨੂੰ ਬੜੀ ਤਹਿਜ਼ੀਬ ਦੇ ਨਾਲ ਕਹਿੰਦੇ ਕਿ ਮਾਸਟਰ ਜੀ, ਜਦੋਂ ਪਿਓ ਮਰ ਜਾਂਦਾ ਹੈ ਤੇ ਵੱਡਾ ਭਰਾ ਛੋਟੇ ਭਰਾ ਨੂੰ ਸਾਰਾ ਕੁਝ ਦੇ ਦਿੰਦਾ? ਤੇ ਮਾਸਟਰ ਜੀ ਕਹਿੰਦੇ, ਨਹੀਂ ਨਹੀਂ, ਤੈਨੂੰ ਨਹੀਂ ਪਤਾ ਜੇ, ਸਾਨੂੰ ਪਤਾ ਜ਼ਿਆਦਾ। ਸੋ ਮੇਰਾ ਮਤਲਬ ਹੈ ਅਸੀਂ ਫਿਰ ਕੰਸਟੀਟਿਊਟ ਅਸੈਂਬਲੀ ਦੇ ਵਿੱਚ ਦੋ ਮੈਂਬਰ ਲਏ ਗਏ ਜਿਨ੍ਹਾਂ ਨੇ ਸੰਵਿਧਾਨ ਬਣਾਇਆ। ਇੱਕ ਸੀਗੀ ਸਰਦਾਰ ਭੁਪਿੰਦਰ ਸਿੰਘ ਮਾਨ, ਇੱਕ ਸੀਗੇ ਹੁਕਮ ਸਿੰਘ। ਜਦੋਂ ਇਹ ਦੋ ਸਿੱਖ ਨੁਮਾਇੰਦਿਆਂ ਨੇ ਦੇਖਿਆ ਕਿ ਜਿਹੜੇ ਵਾਅਦੇ ਨਹਿਰੂ, ਗਾਂਧੀ ਤੇ ਹਿੰਦੂ ਕੌਮ ਨੇ ਸਾਡੇ ਨਾਲ ਕੀਤੇ ਸੀ ਉਹ ਪੂਰੇ ਨਹੀਂ ਕੀਤੇ, ਤਾਂ ਫਿਰ ਇਹ ਦੋ ਸਿੱਖ ਨੁਮਾਇੰਦਿਆਂ ਨੇ ਕਨਸਟੀਟਿਊਸ਼ਨ ਦੇ ਉੱਤੇ ਦਸਤਖਤ ਉੱਨੀ ਸੌ ਪੰਜਾਹ ਦੇ ਵਿੱਚ ਨਹੀਂ ਕੀਤੇ, ਜਿਹਦਾ ਮਤਲਬ ਹੈ ਕਿ ਸਿੱਖਾਂ ਨੇ ਕਦੇ ਵੀ ਹਿੰਦੂ ਜਾਂ ਹਿੰਦੂਤਵ ਦਾ ਰਾਜ ਜਿਹੜਾ ਅੱਜ ਪ੍ਰਚਲਿਤ ਹੈ ਦਿੱਲੀ ਤੋਂ, ਇਹ ਮੰਨਿਆ ਨਹੀਂ ਹੈ। ਅਸੀਂ ਬਿਲਕੁਲ ਇਸ ਕਾਨੂੰਨ ਨੂੰ ਕਾਨੂੰਨਨ ਕਨਸਟੀਟਿਊਸ਼ਨ ਤੌਰ ਦੇ ਉੱਤੇ ਨਹੀਂ ਮੰਨਦੇ ਹੈਗੇ। ਫਿਰ ਜਿਹੜੇ ਕਤਲ ਕਰਨ ਲੱਗ ਪਏ ਹੈ ਮੋਦੀ ਸਾਹਿਬ ਬਾਹਰ ਦੇ ਮੁਲਕਾਂ ਦੇ ਵਿੱਚ, ਇਹ ਸਾਨੂੰ ਬੜੀ ਚਿੰਤਾ ਹੈ ਕਿ ਮੋਦੀ ਸਾਹਿਬ ਤੇ ਬੀਜੇਪੀ ਪਾਰਟੀ ਕਾਂਗਰਸ ਵਰਗਣ ਗਲਤ ਰਸਤੇ ਦੇ ਉੱਤੇ ਆਈ ਹੈ। ਇਸ ਕਰਕੇ ਜਿਹੜਾ ਜਨਰਲ ਅਸੈਂਬਲੀ ਯੂਐਨ ਦੀ ਮੀਟਿੰਗ ਪੱਚੀ ਛੱਬੀ ਤਰੀਕ ਨੂੰ ਇਸੇ ਮਹੀਨੇ, ਪਿਛਲੇ ਮਹੀਨੇ ਹੋਣੀ ਸੀ ਨਿਊਯਾਰਕ ਦੇ ਵਿੱਚ, ਉੱਥੇ ਮੋਦੀ ਸਾਹਿਬ ਨਹੀਂ ਗਏ, ਕਿਉਂ ਕਰਕੇ ਉੱਥੇ ਮੁਜ਼ਾਹਰਾ ਸਿੱਖਾਂ ਦਾ ਬਹੁਤ ਤਕੜਾ ਸੀਗਾ।
ਕਿ ਤੁਸੀਂ ਸਾਡੇ ਸਿੱਖ ਵੀ ਮਾਰੇ ਹੈ, ਸਾਨੂੰ ਗੁਲਾਮ ਕਰਕੇ ਰੱਖਿਆ, ਸਾਡੇ ਉੱਤੇ ਜ਼ੁਲਮ ਕਰਦੇ ਹੋ। ਉੱਨੀ ਸੌ ਚੁਰਾਸੀ 'ਚ ਜੋ ਕੁਛ ਕੀਤਾ, ਫੌਜ ਬਾਹਰ ਕਿਉਂ ਨਹੀਂ ਨਿਕਲੀ ਜਦੋਂ ਰਾਜੀਵ ਗਾਂਧੀ ਨੇ ਆਰਡਰ ਕੀਤੇ ਕਿ ਇਹ ਸਿੱਖਾਂ ਨੂੰ ਮਾਰ ਦਿਓ? ਸੋ ਮੇਰਾ ਕਹਿਣ ਦਾ ਭਾਵ ਹੈ ਕਿ ਅਸੀਂ ਹਿੰਦ ਹਕੂਮਤ ਨੂੰ ਮਾਨਤਾ ਨਹੀਂ ਦਿੱਤੀ। ਅਸੀਂ ਕਾਨੂੰਨ ਦੇ ਵਿੱਚ ਮੰਨਦੇ ਹਾਂ, ਕਾਨੂੰਨ ਦੇ ਨਾਲ ਤੁਰੀ ਜਾਂਦੇ ਹਾਂ, ਪਰ ਜਿੱਥੋਂ ਤੱਕ ਤੁਸੀਂ ਕਹੋ ਕਿ ਕਨਸਟੀਟਿਊਸ਼ਨਲੀ, ਪੋਲੀਟੀਕਲੀ ਅਸੀਂ ਹਿੰਦੂ ਰਾਜ ਨੂੰ ਮੰਨ ਚੁੱਕੇ ਹਾਂ, ਇਹ ਗੱਲ ਬਿਲਕੁਲ ਗਲਤ ਹੈ ਤੇ ਦਿਮਾਗ ਦੇ ਵਿੱਚੋਂ ਨਿਕਲ ਜਾਣੀ ਚਾਹੀਦੀ ਹੈ। ਤੇ ਜਿਹਨੂੰ ਇਹ ਚੀਜ਼ ਨਾ ਚੰਗੀ ਲੱਗੇ, ਉਹ ਆਪਣੀ ਕਿਤਾਬ ਦੇ ਵਿੱਚ ਨਾ ਲਿਖੇ, ਪਰ ਫੈਕਟਸ ਇਹੀ ਹੈਗੇ ਹੈ। ਬੇਸ਼ੱਕ ਕਿਸੇ ਵੀ ਹਿਸਟੋਰੀਅਨ ਨੂੰ ਪੁੱਛ ਲਓ ਕਿ ਇਹ ਬਿਲਕੁਲ ਠੀਕ ਗੱਲ ਮੈਂ ਕੀਤੀ ਹੈ। ਸੋ ਸਾਡੇ ਜਿਹੜੇ ਕੈਂਡੀਡੇਟ ਹੈਗੇ ਆ, ਉਹ ਹੈਗੇ ਆ ਸਰਦਾਰ mandeep singh, ਠੀਕ ਹੈ ਜੀ? ਹੁਣ ਤਾਂ ਮੰਨ ਗਏ, mandeep singh, ਤੇ ਅਸੀਂ ਉਹਨਾਂ ਨੂੰ ਪੂਰੀ ਸਪੋਰਟ ਕਰਾਂਗੇ ਔਰ ਇਹ ਅਸੀਂ ਸੀਟ ਜਿੱਤਣੀ ਹੈ ਤੇ ਉੱਨੀ ਸੌ ਸਤਾਈ ਦੇ ਵਿੱਚ ਵੀ ਵੀਹ ਸਤਾਈ ਨੂੰ ਅਸੀਂ ਸਾਰੇ ਪੰਜਾਬ ਦੇ ਵਿੱਚ ਪੰਥਕ ਸੀਟਾਂ ਦੇ ਉੱਤੇ ਲੜ ਕੇ ਆਪਣੀ ਸਰਕਾਰ ਬਣਾਵਾਂਗੇ। ਫਿਰ ਫਿਰ ਤੇਰਾਂ ਅਕਤੂਬਰ ਨੂੰ ਅਸੀਂ ਜਿਹੜੀ ਰਾਜੋਆਣਾ ਸਾਹਿਬ ਨੂੰ ਫਾਂਸੀ ਦਿੱਤੀ ਜਾ ਰਹੀ ਹੈ, ਉਹਦਾ ਮੈਮੋਰੈਂਡਮ ਹਰੇਕ ਡੀਸੀ ਨੂੰ ਦਵਾਂਗੇ। ਹੁਣ ਰਾਜੋਆਣੇ ਨੂੰ ਜਿਹੜੀ ਫਾਂਸੀ ਦਿੱਤੀ ਹੈ, ਉਹ ਤੀਹ ਸਾਲ ਪੁਰਾਣੀ ਹੋ ਗਈ ਹੈ। ਹੁਣ ਤੀਹ ਸਾਲ ਪੁਰਾਣੀ ਹੋਈ ਫਾਂਸੀ ਦੀ ਡੇਟ, ਤੀਹ ਸਾਲ ਰਾਜੋਆਣਾ ਰੋਜ਼ ਮਰਦਾ ਰਿਹਾ ਕਿ ਹੁਣ ਵੀ ਮੈਨੂੰ ਫਾਂਸੀ ਹੈ, ਹੁਣ ਵੀ ਮੈਨੂੰ ਫਾਂਸੀ ਹੈ। ਤੇ ਇਹੋ ਜਿਹਾ ਜ਼ੁਲਮ ਕਦੇ ਹੋਇਆ ਨਹੀਂ ਜਿਹੜਾ ਇਹ ਹਿੰਦੂਤਵ ਦੇ ਰਾਜ ਦੇ ਵਿੱਚ ਸਾਡੇ ਸਿੱਖਾਂ ਨਾਲ ਹੋਇਆ। ਸੋ ਤੇਰਾਂ ਤਰੀਕ ਨੂੰ ਅਸੀਂ ਮੁਜ਼ਾਹਰੇ ਸਾਰੇ ਡੀਸੀਆਂ ਦੇ ਕਰਾਂਗੇ। ਇਕੱਤੀ ਤਰੀਕ ਅਕਤੂਬਰ ਨੂੰ ਭਾਈ ਬੇਅੰਤ ਸਿੰਘ, ਸਤਵੰਤ ਸਿੰਘ ਤੇ ਕੇਹਰ ਸਿੰਘ ਦੀ ਬਰਸੀ ਮਨਾ ਰਹੇ ਹਾਂ ਰਕਾਬਗੰਜ ਗੁਰਦੁਆਰਾ ਸਾਹਿਬ ਦੇ ਵਿੱਚ। ਉੱਥੇ ਵੀ ਤੁਹਾਨੂੰ ਸਾਰਿਆਂ ਨੂੰ ਮੈਂ ਇਨਵਾਈਟ ਕਰਦਾ ਕਿ ਜ਼ਰੂਰ ਆਓ, ਕਿਉਂ ਕਰਕੇ ਭਾਈ ਬੇਅੰਤ ਸਿੰਘ ਨੇ, ਸਤਵੰਤ ਸਿੰਘ ਤੇ ਕੇਹਰ ਸਿੰਘ ਨੇ ਇੱਕ ਬਹੁਤ ਵੱਡਾ ਕੰਮ ਕੀਤਾ ਹੈ, ਜਿਹੜਾ ਇੱਕ ਜ਼ਾਲਮ ਨੂੰ ਖਤਮ ਕੀਤਾ ਹੈ, ਜਿਸ ਨੇ ਦਰਬਾਰ ਸਾਹਿਬ ਦੇ ਉੱਤੇ ਪਤਾ ਨਹੀਂ ਬੀਜੇਪੀ ਦੇ ਨਾਲ ਰਲ ਕੇ ਵਾਜਪਾਈ ਸਾਹਿਬ ਨੇ ਕਿਹਾ ਕਿ ਇਹ ਇੰਦਰਾ ਗਾਂਧੀ ਸਾਡੀ ਦੁਰਗਾ ਮਾਤਾ ਹੈ। ਸੋ ਮੇਰਾ ਮਤਲਬ ਹੈ ਕਿ ਹਿੰਦੂਤਵ ਸਾਰੀ ਇੱਕ ਹੋ ਕੇ ਛੋਟੇ ਜਿਹੇ ਸਿੱਖ ਕੌਮ ਦੇ ਉੱਤੇ ਉਹਨਾਂ ਦੇ ਸਭ ਤੋਂ ਉੱਚ ਸਥਾਨ ਧਾਰਮਿਕ ਦਰਬਾਰ ਸਾਹਿਬ ਦੇ ਉੱਤੇ ਹਮਲੇ ਕੀਤੇ, ਸਿਰਫ ਆਪਣੀ ਫੌਜ ਤੋਂ ਨਹੀਂ, ਉਹਨਾਂ ਨੇ ਟੁਕੜੇ ਬਰਤਾਨੀਆ ਦੀ ਫੌਜ ਤੇ ਵੀ ਮੰਗਾਏ ਤਾਂ ਰੂਸ ਦੀ ਫੌਜ ਤੇ ਵੀ ਮੰਗਾਏ, ਜਿਹਦਾ ਮਤਲਬ ਹੈ ਇੰਡੀਆ ਦੀ ਫੌਜ ਇਕੱਲੀ ਸਾਡੇ ਸਿੱਖਾਂ ਨੂੰ ਖਤਮ ਨਹੀਂ ਸੀ ਕਰ ਸਕੀ। ਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ, ਜਨਰਲ ਸ਼ਬੇਗ ਸਿੰਘ, ਸਾਰਿਆਂ ਨੇ ਜਿਨ੍ਹਾਂ ਨੇ ਦਰਬਾਰ ਸਾਹਿਬ ਦਾ ਡਿਫੈਂਸ ਕੀਤਾ, ਸੰਤ ਜਰਨੈਲ ਸਿੰਘ ਦੀ ਛਾਤੀ ਦੇ ਉੱਤੇ ਅਠੱਤਰ ਗੋਲੀਆਂ ਲੱਗੀਆਂ ਹੋਈਆਂ ਸੀਗੀਆਂ। ਜਿਹੜੇ ਇਹ ਦੋ ਨਿਸ਼ਾਨ ਸਾਹਿਬ ਹੈ akal takht sahib ਦੇ ਅੱਗੇ, ਉੱਥੇ ਜਾ ਕੇ ਉਹਨਾਂ ਨੇ ਸ਼ਹਾਦਤ ਦਿੱਤੀ ਹੈ। ਕਈਆਂ ਨੂੰ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਤਾਂ ਜਿਹੜੀਆਂ ਚੀਜ਼ਾਂ ਮੈਂ ਕਹਿ ਰਿਹਾ ਚੰਗੀਆਂ ਨਹੀਂ ਲੱਗਦੀਆਂ, ਕੋਈ ਨਹੀਂ, ਬਾਹਰ ਚਲੇ ਜਾਓ, ਪਰ ਗੱਲ ਤਾਂ ਹੁਣ ਟੇਪ ਹੋ ਰਹੀ ਹੈ, ਉਹ ਤਾਂ ਇਹ ਸਦਾ ਦੇ ਲਈ ਰਹਿ ਜਾਣੀ ਹੈ। ਫਿਰ ਤੇਈ ਨਵੰਬਰ ਨੂੰ ਦੀਨਾ ਕਾਂਗੜ ਵ- ਵਿਖੇ ਅਸੀਂ ਨੌਵੇਂ ਪਾਤਸ਼ਾਹ ਦਾ ਸ਼ਹੀਦੀ ਦਿਵਸ ਮਨਾ ਰਹੇ ਹਾਂ ਬੜੀ ਧੂਮ-ਧਾਮ ਦੇ ਨਾਲ, ਤੇ ਅਸੀਂ ਸਾਰੀ ਸਿੱਖ ਕੌਮ ਨੂੰ ਕਹਿੰਦੇ ਹਾਂ ਕਿ ਦੀਨਾ ਕਾਂਗੜ ਤੇਈ ਨਵੰਬਰ ਨੂੰ ਤੁਸੀਂ ਦਰਸ਼ਨ ਦਿਓ। ਬਸ ਇੰਨਾ ਮੈਂ ਕਹਿਣਾ ਸੀਗਾ ਜੀ। ਹੁਣ ਬਾਕੀ ਰਣਸੀ ਵਾਲੇ ਰਣਜੀਤ ਸਿੰਘ ਬੈਠੇ ਹੈ, ਬੂਟਾ ਸਿੰਘ, ਹੋਰ ਸਾਰੇ ਇੱਥੇ
ਬੂਟਾ ਸਿੰਘ, ਬਾਜਵਾ ਸਾਹਿਬ ਬੈਠੇ, ਗੁਰਿੰਦਰ ਸਿੰਘ ਬਾਜਵਾ,
ਬਾਜਵਾ ਸਾਹਿਬ ਬੈਠੇ ਹੈ, ਸਾਰੇ ਬੈਠੇ ਆ, ਅਸੀਂ ਸਾਰੇ ਇਕੱਠੇ ਹੈਗੇ ਆ। ਤੇ ਤੁਸੀਂ ਦੱਸ ਦਿਓ ਕਿਹੜੇ ਕਿਹੜੇ ਸੁਣਾ
ਜੀ, ਦੱਸ ਦਿਓ।
ਤੁਸੀਂ ਮੰਨਦੇ ਨਹੀਂ ਆ।
ਹਾਂਜੀ।
ਤੇ ਇਸ ਵਾਰ ਇਲੈਕਸ਼ਨਾਂ ਦਾ ਏਜੰਡਾ ਕੀ ਹੋਏਗਾ?
ਜਿਹੜਾ ਜ਼ੁਲਮ ਹੋ ਰਿਹਾ, ਮੈਂ ਦੱਸਿਆ ਤਾਂ ਹੈ ਜੀ ਕਿ ਬਾਹਰ 'ਚ ਵੀ ਕਤਲ ਕਰਨ ਲੱਗ ਪਏ ਹੈ ਮੋਦੀ ਸਾਹਿਬ, ਇੱਥੇ ਵੀ ਸੰਦੀਪ ਸਿੰਘ ਅ, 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 ਸ- ਅ, ਸਿੱਧੂ, ਦੀਪ ਸਿੱਧੂ ਨੂੰ ਮਾਰਤਾ, ਫਿਰ ਮੂਸੇਵਾਲੇ ਨੂੰ ਮਾਰਤਾ, ਅ, ਹਰੀਨੌ ਨੂੰ ਮਾਰਤਾ, ਤੇ ਬਾਹਰ ਦੇ ਮੁਲਕਾਂ ਦੇ ਵਿੱਚ ਵੀ ਹਕੂਮਤ ਨੇ ਸਿੱਖ ਲੀਡਰ ਮਾਰਤੇ, ਪਾਕਿਸਤਾਨ 'ਚ ਵੀ ਮਾਰਤੇ। ਫਿਰ ਇਹਦਾ ਜਵਾਬ ਤਾਂ ਅਮਨ ਪਸੰਦ ਤਰੀਕੇ ਦੇ ਨਾਲ ਇਲੈਕਸ਼ਨਾਂ 'ਚ ਹੀ ਦਿੱਤਾ ਜਾਊਗਾ, ਤੇ ਉਹ ਅਸੀਂ ਦੇ ਰਹੇ ਹਾਂ।
ਖਾਲਿਸਤਾਨ ਏਜੰਡਾ ਰਹੇਗਾ ਜੀ ਤੁਹਾਡਾ ਇਹਨਾਂ ਇਲੈਕਸ਼ਨਾਂ ਦਾ?
ਦੇਖੋ, ਖਾਲਿਸਤਾਨ ਪੁੱਛੋ ਨਾ ਪੁੱਛੋ, ਸਾਡੇ ਦਿਲ ਦੇ ਵਿੱਚ ਘੁਸਿਆ ਹੋਇਆ ਹੈ। ਉਹਦਾ ਪੁੱਛਣਾ ਤੁਹਾਡੀ ਮਰਜ਼ੀ ਹੈ, ਪਰ ਇਹ ਸਮਝ ਲਓ ਕਿ ਜਿਹੜੀ ਚੀਜ਼ ਕਿਸੇ ਦੇ ਕਲੇਜੇ 'ਚ ਤੇ ਦਿਲ ਦੇ ਵਿੱਚ ਵਸ ਜੇ ਜਾਂ ਘੁਸ ਜਾਵੇ, ਉਹ ਬਾਹਰ ਨਿਕਲਦੀ ਨਹੀਂ ਹੁੰਦੀ।
ਪਰ ਉਹ ਬਾਕੀ ਧਰਮਾਂ ਦੇ ਲੋਕ ਐਕਸੈਪਟ ਕਰਨਗੇ ਜੀ ਉੱਥੇ?
ਜੇ ਅਸੀਂ ਹਿੰਦੂਆਂ ਨੂੰ ਐਕਸੈਪਟ ਕਰ ਲਿਆ ਹੈ ਇੰਨੇ ਸਾਲ ਉੱਨੀ ਸੌ ਸੰਤਾਲੀ ਤੋਂ, ਫਿਰ ਹਿੰਦੂਆਂ ਨੂੰ ਵੀ ਅੱਗੇ ਆ ਕੇ ਐਕਸੈਪਟ ਕਰਨਾ ਚਾਹੀਦਾ ਕਿ ਸਿੱਖਾਂ ਨੂੰ ਵੀ ਰਾਜ ਚਾਹੀਦਾ। ਹੁਣ ਅਸੀਂ ਸਾਨੂੰ ਰਗੜਿਆ ਹਿੰਦੂਆਂ ਨੇ ਇੰਨੇ ਸਾਲ ਤੇ ਆਹ ਸਾਰੀਆਂ ਗੱਲਾਂ ਕੀਤੀਆਂ ਜ਼ਬਰ ਦੀਆਂ। ਕੋਈ ਹਿੰਦੂ ਸਮਝ ਸਕਦਾ ਸੀਗਾ ਕਿ ਦਰਬਾਰ ਸਾਹਿਬ ਦੇ ਉੱਤੇ ਹਿੰਦੂ ਅਟੈਕ ਕਰ ਦੂਗਾ? ਕੋਈ ਹਿੰਦੂ ਸਮਝ ਸਕਦਾ ਸੀਗਾ ਕਿ ਰਾਜੀਵ ਗਾਂਧੀ ਆਪਣੇ ਬੰਦਿਆਂ ਤੋਂ ਸਾਰੇ ਇੰਡੀਆ ਦੇ ਵਿੱਚ ਸਿੱਖਾਂ ਦਾ ਕਤਲੇਆਮ ਕਰ ਦੂਗਾ, ਬੀਬੀਆਂ ਦਾ ਜਬਰ ਜਨਾਹ ਕਰਾ ਦੂਗਾ? ਅਸੀਂ ਸਾਰਾ ਕੁਝ ਹਿੰਦੂਆਂ ਤੋਂ ਝੱਲਿਆ ਬਾਪੂ ਜੀ। ਤੇ ਫਿਰ ਹੁਣ ਜੇ ਅਸੀਂ ਖਾਲਿਸਤਾਨ ਨਾ ਮੰਨੀਏ ਤਾਂ ਫਿਰ ਅਸੀਂ ਤਾਂ ਕੋਹੜ ਦੇ ਹੋਵਾਂਗੇ।
ਤੇ ਇਹਨਾਂ ਚੋਣਾਂ 'ਚ ਵੀ ਏਜੰਡਾ ਰਹੇਗਾ ਇਹ ਵਾਲਾ ਜੀ ਖਾਲਿਸਤਾਨ ਦਾ?
ਮੈਂ ਕਿਹਾ ਇਹ ਨਿਕਲ ਹੀ ਨਹੀਂ ਸਕਦਾ ਹੁਣ।
ਤਾਂ ਬਾਬੇ ਨਾਨਕ ਦਾ ਜੀ ਏਜੰਡਾ ਸ਼ੁਰੂ ਤੋਂ ਹੀ, ਉਹ ਉਹ ਕਿੱਦਾਂ ਕੌਮ
ਇਹ ਕਿਵੇਂ ਨਿਕਲ ਜੂਗਾ ਜੀ? ਮੈਂ ਤੁਹਾਨੂੰ ਦੱਸਿਆ ਤਾਂ।
ਲੇਕਿਨ ਮਾਨ ਸਾਹਿਬ, ਲੱਗਦਾ ਇੱਕ ਸੀਟ ਨਾਲ ਕੋਈ ਫਰਕ ਪਏਗਾ? ਕਿਉਂਕਿ ਜਿਸ ਤਰ੍ਹਾਂ ਪੰਜਾਬ ਦੇ ਹਾਲਾਤ ਨਜ਼ਰ ਆ ਰਹੇ ਨੇ, ਤੁਹਾਨੂੰ ਲੱਗਦਾ ਕਿ ਇੱਕ ਸੀਟ ਜੇਕਰ ਆਉਂਦੀ ਵੀ ਹੈ ਤੁਹਾਡੀ ਪਾਰਟੀ ਨੂੰ ਜਾਂ ਤੁਹਾਡੇ ਸਾਰੇ ਜਿੰਨੇ ਵੀ ਸਿੱਖ ਕਮਿਊਨਿਟੀ ਦੇ ਜਿਹੜੇ ਲੋਕ, ਕੀ ਲੱਗਦਾ ਕੋਈ ਫਰਕ ਪਏਗਾ ਜੀ ਤਰਨਤਾਰਨ ਦੀ ਇਕੱਲੀ ਸੀਟ ਨਾਲ?
ਹਾਂਜੀ, ਬਿਲਕੁਲ ਪਊਗਾ ਜੀ, ਬਿਲਕੁਲ ਪਊਗਾ।
ਬਹੁਤ
ਤੁਸੀਂ ਦੇਖਿਓ ਤਾਂ ਸਹੀ ਹਿੰਦੂਤਵਾ ਕਿਵੇਂ ਇਹ ਗਲੀਆਂ 'ਚ ਵੜ ਜਾਂਦੀ ਹੈ।
ਬਾਬਾ ਬੋਤਾ ਸਿੰਘ ਤੇ ਜੱਗਾ ਸਿੰਘ ਇਕੱਲੇ ਇੱਕ ਸੀਟ ਜਦ ਮੁੱਢ ਵੱਜੂ।
ਹਾਂ,
ਲੇਕਿਨ ਸ਼੍ਰੋਮਣੀ ਅਕਾਲੀ ਦਲ ਨੇ ਕਹਿ ਰਿਹਾ ਸੀ ਕਿ ਅਸੀਂ ਵੀ ਪੰਥਕ ਉਮੀਦਵਾਰ ਖੜਾ ਕੀਤਾ ਜੀ। ਉਹ ਕਹਿ ਰਹੇ ਕਿ ਧਰਮੀ ਫੌਜੀ ਨੇ, ਤੁਸੀਂ ਵੀ ਕਹਿ ਰਹੇ ਹੋ ਕਿ ਪੰਥਕ ਚਿਹਰਾ ਆ। ਕੌਮ ਕਿੱਧਰ ਦੇਖੇ ਜੀ ਦੋਵਾਂ ਵੱਲੋਂ?
ਤੁਸੀਂ ਬਹੁਤ ਸਿਆਣੇ ਹੋ, ਜਿਹੜੇ ਇਲੈਕਸ਼ਨਾਂ 'ਚ ਵੋਟ ਪਾਉਣਗੇ ਨਾ, ਉਹ ਪਛਾਣ ਕਰ ਦੇਣਗੇ।
ਗੁਰੂ ਗ੍ਰੰਥ ਦੀ ਬੇਅਦਬੀ ਹੋਈ ਉਹਨੇ ਰਾਤ।
ਲੇਕਿਨ ਮਾਨ ਸਾਹਿਬ, ਜਿਸ ਤਰ੍ਹਾਂ ਅ, ਮਨਦੀਪ ਹੁਣਾਂ ਵੱਲੋਂ ਇੱਕ ਇੱਕ ਇੰਟਰਵਿਊ 'ਚ ਕਿਹਾ ਗਿਆ ਕਿ ਅ, ਕੌਮ ਦੀ ਜਿੱਤ ਹੋਏਗੀ, ਕੌਮ ਦੀ ਜਿੱਤ ਹੋਏਗੀ, ਲੇਕਿਨ ਟਿਕਟ ਜਿਹੜੀ ਆ ਵਾਰਸ ਪੰਜਾਬ ਜਥੇਬੰਦੀ ਤੋਂ ਆ, ਇਹ ਕੀ ਲੱਗਦਾ ਹੈ ਕਿ ਕੌਮ ਦੇ ਕੌਮ ਦੇ ਸਾਂਝੇ ਉਮੀਦਵਾਰ ਰਹਿਣਗੇ?
ਬਿਲਕੁਲ ਨਹੀਂ, ਨਹੀਂ, ਬਿਲਕੁਲ ਵਾਰਸ ਤੋਂ ਨਹੀਂ ਹੈ, ਇਹ ਸਾਰਿਆਂ ਤੋਂ ਸਾਂਝੀ ਟਿਕਟ ਹੈ ਇਹਨਾਂ ਨੂੰ।
ਜੀ,
ਬਿਲਕੁਲ ਵਾਰਸ ਦਾ ਕੋਈ ਤਰਕ ਨਹੀਂ ਹੈ ਇਹਦੇ 'ਚ।
ਉਹ ਆਪ ਹੀ ਦੱਸ।
ਕਿਉਂਕਿ ਅਨਾਉਂਸਮੈਂਟ ਉਹਨਾਂ ਵੱਲੋਂ ਕੀਤੀ ਗਈ ਸੀ ਨਾ ਜੀ ਸਭ ਤੋਂ ਪਹਿਲਾਂ।
ਚਲੋ ਕੋਈ ਨਾ ਜੀ, ਹੋ ਵੀ ਗਈ ਸਾਂਝਾ ਉਮੀਦਵਾਰ।
ਪਰ ਉਹਨਾਂ ਦੇ ਅਨਾਉਂਸਮੈਂਟ ਤੋਂ ਪਹਿਲਾਂ ਮੈਂ ਘਰ ਇਹਨਾਂ ਦੇ ਜਾ ਕੇ ਆਇਆ ਸੀਗਾ ਤੇ ਮੇਰੇ ਨਾਲ ਸਰਦਾਰ ਬੇਅੰਤ ਸਿੰਘ ਸ਼ਹੀਦ ਦੀ ਲੜਕੀ ਵੀ ਸੀਗੀ। ਜੇ ਤੁਸੀਂ ਟਾਈਮ ਦਾ ਲੈਣਾ ਹੈ, ਫਿਰ ਅਸੀਂ ਪਹਿਲਾਂ ਇਹਨਾਂ ਦੇ ਘਰੇ ਗਏ ਸੀ ਉਹਨਾਂ ਤੋਂ।
ਅੱਛਾ, ਗੁਰਪਤਵੰਤ ਸਿੰਘ ਪੰਨੂ ਵੱਲੋਂ ਕਿਹਾ ਗਿਆ ਹੈ, ਗੁਰਪਤਵੰਤ ਸਿੰਘ ਪੰਨੂ ਵੱਲੋਂ ਕਿਹਾ ਗਿਆ ਕਿ ਮੰਦਰ ਜਿਹੜੇ ਨੇ ਉਹ ਅੱਤਵਾਦ ਦਾ ਅੱਡਾ ਨੇ।
ਰਜੀਵ ਜੀ, ਇਹ ਤੁਹਾਨੂੰ ਉਮੀਦਵਾਰ ਕਲੀਅਰ ਕਰ ਦੇਣਗੇ ਵੀ ਉਹ ਕਿਹਦੇ ਵੱਲੋਂ ਖੜੇ ਆ।
ਇਹਦੇ ਬਾਰੇ ਸਾਨੂੰ ਤਾਂ ਨਹੀਂ ਜੀ ਪਤਾ ਹੈਗਾ ਇਹ, ਕਿਉਂ ਕਰਕੇ ਅਜੇ ਤਾਂ ਅਸੀਂ ਅੱਤਵਾਦ ਮੰਦਰਾਂ 'ਚ ਦੇਖਿਆ ਨਹੀਂ ਹੈ। ਜਦੋਂ ਦੇਖ ਲਾਂਗੇ ਫਿਰ ਅਸੀਂ ਕਹਿ ਦਾਂਗੇ।
ਕਿਉਂ ਨਹੀਂ ਇਸ ਵਾਰ ਖੜਾ ਕੀਤਾ?
ਕਿਉਂ ਕਰਕੇ ਇਹ ਖੜਾ ਕਰਤਾ, ਇਹ ਉੱਪਰ ਹੈ,
ਤੇ ਇਹ ਹੁਣ ਇਹ ਇਹ ਆਜ਼ਾਦ ਉਮੀਦਵਾਰ ਨੂੰ ਤੁਸੀਂ ਸਮਰਥਨ ਦੇ ਰਹੇ ਹੋ ਕਿਉਂਕਿ ਉਹ ਆਜ਼ਾਦ ਖਲੋਤੇ ਨੇ?
ਪੰਥਕ ਨੂੰ, ਪੰਥਕ ਉਮੀਦਵਾਰ ਨੂੰ।
ਪੰਥਕ ਉਮੀਦਵਾਰ ਹੈ ਤੇ ਇਹਦੇ ਵਿੱਚ ਅਸੀਂ ਭਰੇ ਪਏ ਹਾਂ, ਹੱਥ ਲਾ ਕੇ ਦੇਖ ਲਓ ਢਿੱਡ ਨੂੰ, ਟੋਹ ਕੇ ਦੇਖ।
ਅੱਛਾ, ਦੂਸਰੀ ਗੱਲ, ਇੱਕ ਪੰਥਕ ਪਾਰਟੀ ਹੋਰ ਵੀ ਆ, ਉਹ ਕਹਿੰਦੇ ਪੰਥਕ ਅਸੀਂ ਆ, ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਰਹੇ ਹਾਂ।
ਅਸੀਂ ਤੁਹਾਡੇ ਨਾਲ ਬਹਿਸ ਨਹੀਂ ਪੈਣਾ, ਹੁਣ ਰਿਜ਼ਲਟ ਦੱਸ ਦੂ ਜੀ ਤੁਹਾਨੂੰ।
ਹੂੰ।
ਮੈਂ ਇੱਥੇ ਸਵਾਲ ਕਰਦਾ ਜੇ ਕਹਿੰਦੇ ਨਹੀਂ ਕਰ।
ਨਾ ਨਾ, ਫਿਰ ਬਹਿਸ ਐਵੇਂ ਕੀ ਫਾਇਦਾ ਹੈ? ਰਿਜ਼ਲਟ ਦੱਸ ਦੂਗਾ ਕਿ ਕਿਹੜੀ ਪੰਥਕ ਪਾਰਟੀ ਹੈ ਜੀ।
ਨੇ ਚਾਰ ਚੋਣਾਂ ਲੰਘ ਗਈਆਂ, ਉਹ ਪੰਥਕ ਪਾਰਟੀ ਨੂੰ ਪਤਾ ਨਹੀਂ ਲੱਗਿਆ ਹਜੇ। ਸਤਾਰਾਂ ਵਾਲੀ ਲੰਘੀ, ਉੱਨੀ ਵਾਲੀ ਲੰਘੀ, ਬਾਈ ਵਾਲੀ ਲੰਘੀ, ਚੌਵੀ ਵਾਲੀ ਲੰਘੀ, ਪਤਾ ਹੀ ਹੈ ਪੰਥਕ ਪਾਰਟੀ ਕੀ ਹੈ।
ਸਾਡੇ ਨਾਲ ਸਰਦਾਰ ਉਪਕਾਰ ਸਿੰਘ ਜੀ ਸੰਧੂ ਸਾਹਿਬ ਵੀ ਬੈਠੇ ਆ ਤੇ ਅਹ, ਬਾਜਵਾ ਸਾਹਿਬ ਅਹ, ਤੁਹਾਡੇ ਨਾਲ ਆਪਣੇ ਬਚਨ ਜਿਹੜੇ ਉਹ ਦੱਸ ਦੇਣਗੇ।
ਬਾਜਵਾ ਸਾਹਿਬ ਨੂੰ ਕਹਿ ਦਿਓ ਪਹਿਲਾਂ।
ਉਸ ਤੋਂ ਬਾਅਦ ਅਹ, ਹਰਦੀਪ ਸਿੰਘ ਜੀ, ਫਿਰ ਮਾਤਾ ਜੀ, ਫਿਰ ਸੰਧੂ ਸਾਹਿਬ ਜੀ ਦੱਸ ਦੇਣਗੇ। ਬਾਜਵਾ ਸਾਹਿਬ।
ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਮੈਂ ਤੇ ਪਹਿਲਾਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ, ਸਮੁੱਚੀ ਅੰਮ੍ਰਿਤਸਰ ਅਕਾਲੀ ਟੀਮ ਦਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਸਾਰੀ ਸਮੁੱਚੀ ਟੀਮ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਸਾਨੂੰ ਸਮਰਥਨ ਦਿੱਤਾ ਪਹਿਲੇ ਦਿਨ ਤੋਂ ਹੀ। ਜਿਸ ਤਰ੍ਹਾਂ ਵਾਰਸ ਪੰਜਾਬ ਜਥੇਬੰਦੀ ਨੇ ਸਮਰਥਨ ਦਿੱਤਾ ਵਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਸਮਰਥਨ ਦਿੱਤਾ ਵਾ, ਜਿਹੜੇ ਆਪਣੇ ਪੁਨਰ ਸੁਰਜੀਤ ਅਕਾਲੀ ਦਲ ਆ, ਇਹਨਾਂ ਨੂੰ ਵੀ ਸਮਰਥਨ ਦਿੱਤਾ ਵਾ, ਕਿਉਂਕਿ ਅਸੀਂ ਕਿਸੇ ਇੱਕ ਦੇ ਨਹੀਂ ਕੈਂਡੀਡੇਟ, ਅਸੀਂ ਸਮੁੱਚੇ ਪੰਥ ਦੇ ਕੈਂਡੀਡੇਟ ਹਾਂ। ਕਿਉਂਕਿ ਜਿਸ ਤਰ੍ਹਾਂ ਭਾਜੀ ਉਹਨਾਂ ਨੇ ਸਵਾਲ ਕੀਤਾ ਸੀ ਹੁਣੇ, ਮੈਂ ਇਹ ਦੱਸਣਾ ਚਾਹੁੰਦਾ ਕਿ ਸਮੁੱਚੇ ਪੰਥ ਦੇ ਕੈਂਡੀਡੇਟ ਆ, ਨਾ ਕਿ ਕਿਸੇ ਇੱਕ ਦੇ। ਅਸੀਂ ਸਾਰੇ ਪੰਥ ਵੱਲੋਂ ਚੋਣ ਲੜਦੇ ਪਏ ਹਾਂ, ਕਿਉਂਕਿ ਸਾਨੂੰ ਪੰਥ ਨੇ ਕਿਹਾ ਸੀ ਕਿ ਤੁਸੀਂ ਅੱਗੇ ਆਓ, ਚੋਣ ਲੜੋ, ਅਸੀਂ ਤੁਹਾਡੀ ਹਮਾਇਤ ਕਰਾਂਗੇ। ਆਈਏ ਉਸ ਸਿਲਸਿਲੇ ਦੇ ਆਪਾਂ ਸਾਰੇ ਪਰਿਵਾਰ ਨੇ ਭਾਈ ਸੰਦੀਪ ਸਿੰਘ ਨਾਲ ਬਹਿ ਕੇ ਇਸ ਵਿਸ਼ੇ ਦੇ ਵਿਚਾਰ ਕਰਨ ਤੋਂ ਬਾਅਦ ਹੀ ਇਹ ਫੈਸਲਾ ਲਿੱਤਾ ਗਿਆ।
ਲੇਕਿਨ
ਅੱਜ ਇਸ ਤਾਕਤ ਜਿਹੜੀ ਲ- ਮਿਲੀ ਹੈ, ਤੂੰ ਕੀ ਕਹਿਣਾ ਚਾਹੁੰਦਾ?
ਬਹੁਤ ਬਹੁਤ ਧੰਨਵਾਦ ਕਰਦੇ ਮਾਨ ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ ਇੰਨਾ ਸਮਰਥਨ ਦਿੱਤਾ ਵਾ। ਦਿਲੋਂ ਧੰਨਵਾਦ ਕਰਦੇ ਹਾਂ ਆਪਾਂ, ਸਮੁੱਚੀ ਟੀਮ ਦਾ ਧੰਨਵਾਦ ਕਰਦੇ ਵਾ ਆਪਣੀ ਸਾਰੀ ਅਕਾਲੀ ਦਲ ਅੰਮ੍ਰਿਤਸਰ ਦਾ।
ਲੇਕਿਨ ਪਹਿਲਾਂ ਡਿਨਾਈ ਕੀਤਾ ਗਿਆ ਸੀ ਤੁਹਾਡੇ ਵੱਲੋਂ ਕਿ ਨਹੀਂ, ਇਹ ਟਿਕਟ ਨਹੀਂ ਲੜਾਂਗੇ ਜਾਂ ਅਸੀਂ ਸੀਟ ਨਹੀਂ ਲੜਾਂਗੇ। ਉਸ ਤੋਂ ਬਾਅਦ ਕੀ ਕੀ ਸਰਕਮਸਟੈਂਸ ਬਣੇ ਕਿ ਤੁਸੀਂ ਇਹ election ਜਿਹੜੀ ਆ ਵੋਟ ਕੀਤੀ ਕਿ ਅਸੀਂ ਲੜਨਾ ਚਾਹੁੰਦੇ ਹਾਂ?
ਦੇਖੋ, ਇਹਦੇ ਉੱਤੇ ਬੜੀ ਲੰਬੀ ਵਿਚਾਰ, ਬੜੀ ਲੰਬੀ ਚਰਚਾ ਹੋਈ ਹੈ ਆਪਣੇ ਪਰਿਵਾਰ ਦੇ ਵਿੱਚ ਬਹਿ ਕੇ। ਇੱਕ ਦਿਨ 'ਚ ਡਿਸੀਜਨ ਨਹੀਂ ਲਿੱਤਾ ਗਿਆ। ਕਾਫੀ ਲੰਮੇ ਸਮੇਂ ਆਪਾਂ ਭਾਈ ਸੰਦੀਪ ਸਿੰਘ ਨਾਲ ਵਿਚਾਰ ਕਰਨ ਤੋਂ ਬਾਅਦ ਹੀ ਇਹ ਵਿਸ਼ੇ ਦੇ ਉੱਪਰ ਆਪਾਂ ਗੱਲਬਾਤ ਕੀਤੀ ਹੈ ਕਿ ਚਲੋ ਪਰਿਵਾਰ, ਪਹਿਲਾਂ ਤੇ ਭਾਈ ਸੰਦੀਪ ਸਿੰਘ ਬਾਰੇ ਵਿਚਾਰ ਚੱਲਦੀ ਰਹੀ ਸੀ ਕਿ ਭਾਈ ਸੰਦੀਪ ਸਿੰਘ ਹੀ ਖੁਦ ਚੋਣ ਲੜਨ। ਪਰਿਵਾਰ ਦਾ ਵੀ ਇਹੋ ਫੈਸਲਾ ਸੀ, ਸਮੁੱਚੇ ਪੰਥ ਦਾ ਵੀ ਇਹੋ ਫੈਸਲਾ ਸੀ। ਪਰ ਪੰਥ ਨੇ ਇੱਕ ਬੇਨਤੀ ਕੀਤੀ ਸੀ ਕਿ ਤੁਹਾਡੇ ਪਰਿਵਾਰ ਤੋਂ ਜੇ ਕੋਈ ਹੋਰ ਵੀ ਲੜਨਾ ਚਾਹੁੰਦਾ ਤੇ ਅਸੀਂ ਉਹਦੀ ਹਮਾਇਤ ਕਰਾਂਗੇ। ਪਰ ਇਹਦੇ ਵਿਸ਼ੇ ਦੇ ਉੱਪਰ ਸਾਰੀ ਆਪਾਂ ਗੱਲ ਭਾਈ ਸੰਦੀਪ ਸਿੰਘ ਨਾਲ ਕੀਤੀ ਕਿ ਆਪਾਂ ਦੇਖੋ, ਜਿਸ ਤਰ੍ਹਾਂ ਤੁਹਾਨੂੰ ਚੰਗਾ ਲੱਗਦਾ, ਆਪਾਂ ਉਸ ਤਰ੍ਹਾਂ ਹੀ ਸਮੁੱਚੇ ਪੰਥ ਨੂੰ ਤੁਹਾਡਾ ਸੁਨੇਹਾ ਦੇਣਾ ਚਾਹੁੰਦੇ ਹਾਂ। ਪਰ ਉਹਨਾਂ ਨੇ ਕਿਹਾ ਕਿ ਦੇਖੋ, ਮੈਂ ਜੇਲ੍ਹ ਦੇ ਅੰਦਰ ਹਾਂ, ਜਿਸ ਤਰ੍ਹਾਂ ਉਹਨਾਂ ਨੇ ਹੁਣ ਅੰਮ੍ਰਿਤਪਾਲ ਨੂੰ, ਆਪਾਂ ਭਾਈ amritpal singh ਨੂੰ ਐਮਪੀ ਬਣਾ ਦਿੱਤਾ ਵਾ, ਠੀਕ ਹੈ, ਉਸ ਤੋਂ ਬਾਅਦ ਵੀ ਉਹਨਾਂ ਨੇ ਐਨਐਸਏ ਨਹੀਂ ਹਟਾਈ, ਜੇਲ੍ਹ ਦੇ ਅੰਦਰ ਆ। ਉਹ ਕਹਿੰਦੇ ਇਸ ਤਰ੍ਹਾਂ ਹੀ ਮੇਰੇ ਨਾਲ ਵੀ ਕਰਨਗੇ, ਜੇ ਮੈਨੂੰ ਵੀ ਜੇਲ੍ਹ ਦੇ ਅੰਦਰ ਰੱਖਿਆ ਜਾਵੇਗਾ ਤੇ ਬਾਹਰ ਸੰਗਤਾਂ ਦੇ ਵਿਚਾਰ ਆ, ਜਿਨ੍ਹਾਂ ਨੇ ਸਾਨੂੰ ਸਮਰਥਨ ਦਿੱਤਾ ਵਾ, ਜਾਂ ਉਹਨਾਂ ਦੀ ਵਿਚਾਰਧਾਰਾ ਦੇ ਨਾਲ ਹੀ ਸਹਿਮਤ ਹੋ ਕੇ ਸਾਰਿਆਂ ਦੇ ਨਾਲ ਤੇ ਆਪਾਂ ਸੰਗਤ ਦੀ ਸੇਵਾ ਕਰਨੀ ਆ, ਨਾ ਕਿ ਆਪਾਂ ਜਿੱਤ ਕੇ ਮੈਂ ਜੇਲ੍ਹ 'ਤੇ ਹੀ ਬੈਠਾ ਰਵਾਂ ਕਿ ਫਿਰ ਮੈਂ ਲੋਕਾਂ ਦੀ ਆਵਾਜ਼ ਕਿੱਥੋਂ ਚੁੱਕਾਂਗਾ। ਇਸੇ ਕਰਕੇ ਉਹਨਾਂ ਨੇ ਇਹ ਸੇਵਾ ਆਪਣੇ ਵੱਡੇ ਭਰਾ ਭਾਈ mandeep singh ਨੂੰ ਲਾਈ ਹੈ ਤੇ ਉਹਨਾਂ ਦੀ ਰਹਿਨੁਮਾਈ ਹੇਠ ਜੋ ਉਹਨਾਂ ਨੇ ਅੱਗੇ ਆਪਣੀ ਦਿੱਤੀ ਵਿਚਾਰ ਦਿੱਤੀ ਭਾਈ ਸੰਦੀਪ ਸਿੰਘ ਨੇ, ਉਹਨਾਂ ਦੀ ਵਿਚਾਰਧਾਰਾ ਧਾਰਾ ਦੇ ਨਾਲ ਸਹਿਮਤ ਹੋ ਕੇ ਹੀ ਜੋ ਉਹਨਾਂ ਸੰਦੇਸ਼ ਲਾਇਆ ਵਾ, ਫੇਰ ਹੀ ਇਹ ਚੋਣ ਲੜੀ ਜਾ ਰਹੀ।
ਸਾਰਾ ਪਰਿਵਾਰ election ਦੇ ਵਿੱਚ ਉਹ, ਅਹ, ਮੁੱਦੇ ਪਤਾ ਲੱਗ ਪਾਏ ਉੱਥੇ ਮੁੱਦੇ ਕੀ ਨੇ, ਕੀ ਲੱਗਦਾ ਕਿ ਕਿਹੜੇ ਕਿਹੜੇ ਹਲਕੇ ਨੇ ਜਾਂ ਕਿਹੜੇ ਕਿਹੜੇ ਜਗ੍ਹਾ ਜਿਹੜੀਆਂ ਸਪੈਸੀਫਿਕ ਕੀਤੀਆਂ ਹੋਣਗੀਆਂ, ਆਹ ਚੀਜ਼ਾਂ ਹੈਗੀਆਂ ਨੇ ਕੰਮ ਕਰਨ ਵਾਸਤੇ?
ਦੇਖੋ, ਇਹ ਜਗ੍ਹਾ ਵਿਚਾਰ ਚਰਚਾ ਸਾਰੀ ਚੱਲ ਕੇ ਪਤਾ ਲੱਗਦੀ ਹੈ। ਉੱਥੇ ਮੁੱਦਾ ਸਾਰਿਆਂ ਨਾਲੋਂ ਵੱਡਾ ਇੱਕ ਮੁੱਦਾ ਨਸ਼ੇ ਦਾ ਵਾ। ਇਹ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਉੱਥੇ ਨਸ਼ੇ ਦਾ ਕਿੰਨੀ ਵੱਡੀ ਤਾਦਾਦ ਦੇ ਵਿੱਚ ਉੱਥੇ ਨਸ਼ਾ ਵਿਕਦਾ ਪਿਆ ਵਾ। ਇਹ ਬਹੁਤ ਅਹਿਮ ਮੁੱਦਾ ਵਾ, ਇਹਦੇ ਉੱਤੇ ਨਾ ਹਾਲੇ ਤੱਕ ਹੱਲ ਕੀਤਾ ਗਿਆ ਵਾ। ਜਿਹੜੀਆਂ ਆਉਣ ਵਾਲੀਆਂ ਜਿਹੜੀਆਂ ਆਪਣੀ ਸਰਕਾਰਾਂ ਵਾ, ਪਹਿਲੇ ਦਿਨ ਤੋਂ ਇਹਨਾਂ ਨੇ ਜਿਹੜੀ ਸਰਕਾਰ ਆਮ ਆਦਮੀ ਪਾਰਟੀ ਦੀ ਵੀ ਲਾਓ, ਹੋਰ ਜਿੰਨੀਆਂ ਵੀ ਸਰਕਾਰਾਂ ਵਾ, ਕਾਂਗਰਸ ਦੀ ਲਾ ਲਓ, ਬੀਜੇਪੀ ਦੀ ਲਾ ਲਓ, ਅਕਾਲੀ, ਜਿਹਨੇ ਸਾਰਿਆਂ ਨੇ ਇੱਕ ਬੇਅਦਬੀ ਦੇ ਮਸਲੇ ਨੂੰ ਹੱਲ ਕਰਨ ਦੀ ਇੱਕ ਨੀਅਤ ਦਿੱਤੀ ਸੀ ਕਿ ਪਹਿਲੇ ਦਿਨ ਹੀ ਅਸੀਂ ਬੇਅਦਬੀ ਦਾ ਮਸਲਾ ਜਿਹੜਾ ਹੱਲ ਕਰਾਂਗੇ। ਦੇਖੋ, ਆਪਣਾ ਵੀਰ ਗੁਰਜੀਤ ਸਿੰਘ ਟਾਵਰ ਤੇ ਬੈਠਾ ਵਾ, ਇੱਕ ਸਾਲ ਹੋ ਚੱਲਾ ਅੱਜ ਉਹਨੂੰ। ਇਹੀਓ ਸਰਕਾਰਾਂ ਸੀ ਜਿਨ੍ਹਾਂ ਨੇ ਕਿਹਾ ਸੀ ਕਿ ਚੌਵੀ ਘੰਟੇ ਦੇ ਵਿੱਚ ਆਪਾਂ ਮਸਲਾ ਹੱਲ ਤੁਹਾਡਾ ਬੇਅਦਬੀ ਦਾ ਜੋ ਵੀ ਇਨਸਾਫ ਮਿਲਦਾ ਸੀ ਤੁਹਾਨੂੰ ਦੇਵਾਂਗੇ, ਕਾਨੂੰਨ ਬਣਾਵਾਂਗੇ ਇਹਨਾਂ ਉੱਤੇ। ਪਰ ਹਾਲੇ ਤੱਕ ਸਾਢੇ ਤਿੰਨ ਸਾਲ ਹੋ ਚੱਲੇ, ਇਹਨਾਂ ਨੇ ਨਾ ਕੋਈ ਉੱਤੇ ਹੱਲ ਕੱਢਿਆ ਵਾ, ਨਾ ਕੋਈ ਕਾਨੂੰਨ ਬਣਾਇਆ ਵਾ। ਮਤਲਬ ਕਿਸੇ ਵੀ ਆਪਣੇ ਵਾਅਦੇ ਦੇ ਉੱਤੇ ਇਹ ਸਰਕਾਰ ਪੂਰੀ ਨਹੀਂ ਉਤਰੀ।
ਅੱਛਾ, ਕੈਂਪੇਨ ਕਿੱਦਾਂ ਦੀ ਚੱਲ ਰਹੀ ਹੈ ਜੀ?
ਬਹੁਤ ਵਧੀਆ ਜੀ, ਬਹੁਤ ਸ਼ੁਕਰ ਹੈ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਦਾ, ਬੜਾ ਸੰਗਤਾਂ ਦਾ ਸਹਿਯੋਗ ਵੀ ਮਿਲਦਾ ਪਿਆ। ਆਪ ਮੁਹਾਰੇ ਸੰਗਤਾਂ ਆ ਕੇ ਸਾਨੂੰ ਮਿਲਦੀ ਹੈ ਵੀ ਆਪ ਮੁਹਾਰੇ ਕਹਿ ਰਹੇ, ਕਹਿੰਦੇ ਕਿ ਨਹੀਂ ਕੋਈ ਅਸੀਂ ਤੁਹਾਡੇ ਨਾਲ ਆ, ਕੋਈ ਟੈਨਸ਼ਨ ਨਾ ਲਓ, ਕਿਸੇ ਚੀਜ਼ ਦੀ ਤੁਹਾਨੂੰ ਕੋਈ ਲੋੜ ਵੀ ਤਾਂ ਅਸੀਂ ਤੁਹਾਡੇ ਨਾਲ ਆ। ਸਾਰੇ ਨੇ ਆਪਣਾ ਸਹਿਯੋਗ ਦੇਣ ਦਾ ਸਾਨੂੰ।
ਇੱਕ ਪਾਸੇ ਵੱਡੀਆਂ ਪਾਰਟੀਆਂ ਨੇ ਤੇ ਉੱਥੇ ਪਾਸੇ ਆਜ਼ਾਦ ਉਮੀਦਵਾਰ, ਕੋਈ ਫਾਈਟ ਟਫ ਹੋ ਜਾਂਦੀ ਹੈ।
ਦੇਖੋ, ਮੈਂ ਇੱਕ ਤੁਹਾਨੂੰ ਬੇਨਤੀ ਕਰਨਾ ਚਾਹਾਂਗਾ, ਫਾਈਟ ਟਫ ਨਹੀਂ ਹੁੰਦੀ। ਜਦੋਂ ਸਾਰੀਆਂ ਸਮੁੱਚੀਆਂ ਧਿਰਾਂ ਇਕੱਠੀਆਂ ਹੋ ਜਾਂਦੀਆਂ ਨੇ, ਪੰਥਕ ਧਿਰਾਂ, ਪੰਥ ਤੋਂ ਉੱਪਰ ਕੁਛ ਵੀ ਨਹੀਂ ਹੁੰਦਾ, ਧਿਰਾਂ ਸਾਰੀਆਂ ਥੱਲੇ ਆ ਜਾਂਦੀਆਂ, ਪੰਥ ਉੱਪਰ ਆਉਂਦਾ। ਪੰਥ ਨਾਲ ਕਿਹੜੀ ਫਾਈਟ ਹੋਏਗੀ?
ਉਮੀਦਵਾਰ ਪੰਥ ਵੱਲੋਂ ਆਜ਼ਾਦ ਨਹੀਂ ਹੈ।
ਤੁਹਾਡਾ ਰਹੇਗਾ ਜੀ ਖਾਲਿਸਤਾਨ ਦਾ ਮੁੱਦਾ ਵਿੱਚ?
ਦੇਖੋ, ਅਸੀਂ ਖਾਲਸਾ ਰਾਜ ਦੀ ਮੰਗ ਕਰਦੇ ਸੀ, ਕਰਦੇ ਹਾਂ, ਉਹ ਕਰਦੇ ਵੀ ਰਵਾਂਗੇ। ਇਹ 'ਚ ਮਾਨ ਸਾਹਿਬ ਨੇ ਵੀ ਕਲੀਅਰ ਕੀਤਾ ਕਿ ਆਪਾਂ ਖਾਲਸਾ ਰਾਜ ਦੀ ਮੰਗ ਕਰਦੇ ਹਾਂ, ਕਰਦੇ ਸੀ, ਉਹ ਕਰਦੇ ਵੀ ਰਵਾਂਗੇ। ਦੇਖੋ, ਤੁਹਾਨੂੰ ਵੀ ਪਤਾ ਤੁਹਾਨੂੰ ਖਾਲਸਾ ਰਾਜ ਨਹੀਂ ਚੰਗਾ ਲੱਗਦਾ ਜਿੱਥੇ ਸਾਰੇ ਸਮੁੱਚੇ ਧਿਰਾਂ ਦਾ ਸਤਿਕਾਰ ਹੁੰਦਾ ਹੋਵੇ। ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਨੂੰ ਖਾਲਸਾ ਰਾਜ ਪਸੰਦ ਹੈ ਕਿ ਨਹੀਂ ਪਸੰਦ? ਦੇਖੋ, ਜਿਹਦੇ ਵਿੱਚ ਨਾ ਸਿੱਖਾਂ ਨਾਲ ਦੁਰਵਿਵਹਾਰ ਹੋਵੇ, ਨਾ ਮੁਸਲਮਾਨਾਂ ਨਾਲ ਹੋਵੇ, ਨਾ ਹਿੰਦੂਆਂ ਨਾਲ ਹੋਵੇ, ਸਾਰੇ ਵਰਗਾਂ ਦਾ ਸਤਿਕਾਰ ਕੀਤਾ ਜਾਵੇ। ਅਸੀਂ ਤਾਂ ਇਹੋ ਰਾਜ ਮੰਗਾਂਗੇ, ਸਾਨੂੰ ਤਾਂ ਇਹੋ ਰਾਜ ਚਾਹੀਦਾ ਜਿੱਥੇ ਸਾਰੀਆਂ ਧਿਰਾਂ ਸਤਿਕਾਰ ਹੁੰਦਾ ਹੋਵੇ, ਨਾ ਕਿ ਆਪਾਂ ਕਿਸੇ ਧਿਰ ਦੇ ਉੱਪਰ, ਨਾ ਆਪਾਂ ਕਦੀ ਹਿੰਦੂਆਂ ਦੇ ਉੱਪਰ ਰਾਜਨੀਤੀ ਖੇਡਦੇ ਹਾਂ, ਕਦੀ ਮੁਸਲਮਾਨਾਂ ਦੇ ਨਾਲ ਰਾਜਨੀਤੀ ਖੇਡ, ਸਿੱਖਾਂ ਦੇ ਨਾਲ ਰਾਜਨੀਤੀ ਖੇਡੀ ਜਾ ਰਹੀ ਹੈ। ਇੱਥੇ ਕਿਸੇ ਨਾ ਕਿਸੇ ਵਰਗ ਨਾਲ ਰਾਜਨੀਤੀ ਖੇਡ ਕੀ ਹੈ ਸਰਕਾਰਾਂ 'ਚ ਚੱਲਦੀਆਂ ਪਈਆਂ ਨੇ। ਤੁਹਾਨੂੰ ਵੀ ਪਤਾ ਜਿਹੜਾ ਮੇਨ ਜਿਹੜੀ ਹੁਣ ਸਰਕਾਰ ਆਈ ਹੈ, ਬੇਅਦਬੀ ਦੇ ਮੁੱਦੇ ਤੇ ਸਰਕਾਰ ਬਣੀ ਹੈ, ਇਹਨਾਂ ਨੇ ਕੀ ਹੱਲ ਕੀਤਾ ਅਜੇ ਤੱਕ?
ਤੁਹਾਡੇ ਸਾਹਮਣੇ ਹੀ ਹੈ, ਤਿੰਨ ਸਾਲ ਹੋ ਗਏ, ਇੱਕ ਬੰਦਾ ਇੱਕ ਸਾਲ ਹੋ ਗਿਆ ਟਾਵਰ ਤੇ ਬੈਠਾ, ਸਾਢੇ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਕਿਉਂ ਨਹੀਂ ਮਸਲਾ ਹੱਲ ਹੁੰਦਾ?
ਕੀ ਲੱਗਦਾ ਨੀਅਤ ਖੋਟ ਹੈ?
ਬਿਲਕੁਲ ਜੀ, ਤੁਹਾਡੇ ਸਾਹਮਣੇ ਹੀ ਹੈ। ਉਹਨਾਂ ਦੇ ਬਾਨਵੇਂ ਐਮਐਲਏ ਜਿਹੜੇ ਜਿਤਾ ਕੇ ਉੱਥੇ ਇੱਕ ਵੀ ਬੰਦਾ ਨਹੀਂ ਪਹੁੰਚਦਾ ਪਿਆ। ਉਹਨਾਂ ਦੀ ਨੀਤੀ ਸਿੱਧੀ ਸਿੱਧੀ ਸਪਸ਼ਟ ਹੁੰਦੀ ਹੈ।
ਜੇ ਜਿੱਤ ਪ੍ਰਾਪਤ ਹੁੰਦੀ ਪਹਿਲਾਂ ਜਾਓਗੇ ਜੀ?
ਅੱਜ ਵੀ ਭਾਈ mandeep singh ਜਿਹੜਾ ਟਾਵਰ ਤੇ ਮੋਰਚਾ ਲੱਗਾ ਵਾ, ਉਹ ਉੱਥੇ ਹੈਗੇ ਨੇ। ਹਲੇ ਜਿੱਤ ਹੈਗੀ ਨਹੀਂ, ਇਹ ਕਿ ਬਾਅਦ ਦੀ ਗੱਲ ਆ, ਪਰ ਹਜੇ ਵੀ ਉਹ ਟਾਵਰ ਵਾਲੇ ਮੋਰਚੇ ਦੇ ਉੱਪਰ ਗਏ ਹੋਏ ਨੇ, ਅੱਜ ਵੀ ਉੱਥੇ ਨੇ। ਉਹਨਾਂ ਦੇ ਬਾਨਵੇਂ ਪੁੱਛੋ ਕਿ ਉਹ ਬਾਨਵੇਂ ਗਏ ਨੇ ਉੱਥੇ, ਬਾਨਵੇਂ ਚੋਂ ਇੱਕ ਵੀ ਗਿਆ ਵਾ ਉੱਥੇ?
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਮਾਨ ਸਾਹਿਬ ਨੇ ਬੜੇ ਵਿਸਤਾਰ ਨਾਲ ਦੱਸਿਆ ਕਿ ਸਿੱਖ ਕੌਮ ਨਾਲ ਕੇਂਦਰ ਦੀਆਂ ਏਜੰਸੀਆਂ ਦੇਸ਼ਾਂ ਵਿਦੇਸ਼ਾਂ 'ਚ ਤੇ ਹਿੰਦੁਸਤਾਨ 'ਚ ਕਿਵੇਂ ਕਤਲੇਆਮ ਕਰਾ ਰਹੀ ਹੈ। ਦੇਖੋ, ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਨੇ ਉਹ ਧਰਨੇ ਤੇ ਮੋਰਚੇ ਲਗਾਈ ਬੈਠੀਆਂ ਨੇ ਆਪਣੀਆਂ ਮੰਗਾਂ ਮਨਾਉਣ ਲਈ, ਪਰ ਨਾ ਤੇ ਕੇਂਦਰ ਸਰਕਾਰ ਤੇ ਨਾ ਹੀ ਪੰਜਾਬ ਸਰਕਾਰ ਤੇ ਇਹਨਾਂ ਧਰਨਿਆਂ ਤੇ ਇਹਨਾਂ ਮੋਰਚਿਆਂ ਦਾ ਕੋਈ ਅਸਰ ਹੈ। ਉਹ ਇਸ ਕਰਕੇ ਕਿ ਕੌਮ ਵੱਖ-ਵੱਖ ਧੜਿਆਂ ਜਿਹੜੀ ਉਹ ਵੰਡੀ ਹੋਈ ਹੈ। ਅੱਜ ਕੁਦਰਤ ਨੇ ਹਾਲਾਤ ਇਹੋ ਜਿਹੇ ਬਣਾ ਦਿੱਤੇ ਕਿ sandeep singh sunny ਦੇ ਭਰਾਤਾ mandeep singh, ਜਿਹੜੇ ਸਮੁੱਚੀਆਂ ਪੰਥ ਪੰਥਕ ਜਥੇਬੰਦੀਆਂ ਵੱਲੋਂ ਸਾਂਝੇ ਕੈਂਡੀਡੇਟ ਨੇ, ਉਹਨਾਂ ਨੇ ਤਰਨਤਾਰਨ ਦੀ election ਜਿਹੜੀ ਹੈ ਉਹ ਲੜਨੀ ਹੈ। ਸੋ ਸਮੁੱਚੀਆਂ ਪੰਥਕ ਜਥੇਬੰਦੀਆਂ ਜਿਹੜੀਆਂ ਨੇ ਉਹ ਇੱਕ ਪਲੇਟਫਾਰਮ ਤੇ ਇਕੱਠੀਆਂ ਹੋਈਆਂ ਨੇ ਤੇ ਦੋ ਹਜ਼ਾਰ ਸਤਾਈ 'ਚ ਵੀ ਅਸੀਂ ਸਮਝਦੇ ਹਾਂ ਕਿ ਕੌਮ ਅੱਜ ਇਹ ਗੱਲ ਸਮਝ ਵੀ ਸਮਝ ਚੁੱਕੀ ਹੈ ਤੇ ਪੰਥਕ ਜਥੇਬੰਦੀਆਂ ਵੀ ਇਹ ਗੱਲ ਸਮਝ ਚੁੱਕੀਆਂ ਨੇ ਕਿ ਜਿੰਨੀ ਦੇਰ ਤੱਕ ਅਸੀਂ ਸਾਰੇ ਇਕੱਠੇ ਨਹੀਂ ਹੁੰਦੇ, ਉਨੀ ਦੇਰ ਤੱਕ ਕੋਈ ਆਪਣਾ ਮਸਲਾ ਹੀ ਹੱਲ ਨਹੀਂ ਕਰਾ ਸਕਦੇ। ਸੋ ਸਤਾਈ ਦੀ ਜਿਹੜੀ election ਆਉਣੀ ਹੈ ਉਹਦੇ 'ਚ ਸਮੁੱਚੀਆਂ ਪੰਥਕ ਜਥੇਬੰਦੀਆਂ ਇਕੱਠੀਆਂ ਹੋ ਕੇ ਤੇ ਪੰਜਾਬ 'ਚ ਪੰਥਕ ਸਰਕਾਰ ਜਿਹੜੀ ਹੈ ਉਹ ਬਣਾਉਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।